ਅੱਜ ਅਸੀਂ ਆਪਣੇ ਛੋਟੇ-ਛੋਟੇ ਬੱਚਿਆਂ ਦੇ ਰਾਹੀਂ ਇਹ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਇਹਨਾਂ ਨੂੰ ਮੁੜ ਤੋਂ ਹੀ ਇੱਕ ਚੀਜ਼ ਸਿਖਾਈ ਜਾਵੇ ਕਿ ਪੁਲਿਸ ਦਾ ਔਰ ਸਾਡੇ ਦੇਸ਼ ਦੇ ਲਈ ਕੀ ਇਹਨਾਂ ਦੀ ਡਿਊਟੀਆਂ ਨੇ ਤੇ ਕਿੱਦਾਂ ਇਹ ਆਪਣਾ ਫਰਜ਼ ਨਿਭਾਉਂਦੇ ਨੇ ਆਪਣੇ ਪਰਿਵਾਰਾਂ ਤੋਂ ਦੂਰ ਰਹਿ ਕੇ। ਅਸੀਂ ਬੱਚਿਆਂ ਨੂੰ ਵੀ ਇਹ ਸਿਖਾਉਂਦੇ ਹਾਂ ਕਿ ਅਗਰ ਕੋਈ ਗਲਤ ਕੰਮ ਕਰ ਰਿਹਾ ਤਾਂ ਸਾਨੂੰ we should inform the police. ਤਾਂ ਉਹਨਾਂ ਨੂੰ ਇਹ ਚੀਜ਼ ਪਤਾ ਲਗਾਉਣ ਦੇ ਲਈ ਬਹੁਤ ਜ਼ਰੂਰੀ ਹੈ ਉਪਰਾਲਾ ਕਰਨਾ ਕਿ ਉਹਨਾਂ ਨੂੰ ਪਤਾ ਲੱਗੇ ਕਿ ਸਾਡੀਆਂ ਡਿਊਟੀਆਂ ਕੀ ਨੇ, ਸਾਡੇ ਰਾਈਟਸ ਕੀ ਨੇ, ਉਹਨਾਂ ਦੀਆਂ ਡਿਊਟੀਆਂ ਕੀ ਨੇ, ਅਸੀਂ ਕਿਹੜੀ ਚੀਜ਼ ਦੇ ਲਈ ਕਿੱਦਾਂ ਬੋਲਣਾ ਹੈ, ਕਿਹੜੀ ਚੀਜ਼ ਨੂੰ ਮੁੱਖ ਰੱਖ ਕੇ ਉਹਨਾਂ ਦੇ ਅੱਗੇ ਜਾਣਾ, ਮਤਲਬ ਉਹਨਾਂ ਦੇ ਦਿਲਾਂ 'ਚੋਂ ਡਰ ਕੱਢਣ ਦੀ ਜ਼ਰੂਰਤ ਹੈ। ਬੱਚਿਆਂ ਨੂੰ ਇਹ ਪਤਾ ਲੱਗੇ ਕਿ ਇਹ ਜਿਹੜੀ ਸਾਡੀ ਆਜ਼ਾਦੀ ਹੈ, ਇਸ ਦਾ ਮੁੱਲ ਕੀ ਹੈ, ਇਹ ਆਪਾਂ ਨੂੰ ਕਿੱਦਾਂ ਮਿਲੀ ਹੈ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਆਪਣੇ ਦੇਸ਼ ਦੇ ਲਈ ਇਸ ਤਰ੍ਹਾਂ ਦਾ ਹੀ ਕੁਝ ਕੰਮ ਕਰਨ ਦੀ ਜਜ਼ਬਾ ਰੱਖਣ।
ਪਟਿਆਲਾ ਦੇ ਵਿੱਚ ਅੱਜ ਛੋਟੇ-ਛੋਟੇ ਬੱਚੇ ਜਿਹੜੇ ਨੇ ਉਹ ਪੁਲਿਸ ਥਾਣੇ ਦੇ ਵਿੱਚ ਪਹੁੰਚੇ ਨੇ, ਕਿਉਂਕਿ 15 ਅਗਸਤ ਨੂੰ ਲੈ ਕੇ ਇਹ ਜਿਹੜਾ ਖਾਸ ਉਪਰਾਲਾ ਹੈ ਇਹਨਾਂ ਵੱਲੋਂ ਕੀਤਾ ਜਾ ਰਿਹਾ ਕਿ ਪੁਲਿਸ ਅਫਸਰਾਂ ਦਾ ਜਿਹੜਾ ਧੰਨਵਾਦ ਹੈ ਉਹ ਕੀਤਾ ਜਾ ਰਿਹਾ ਹੈ, ਕਿਉਂਕਿ ਅਕਸਰ ਹੀ ਡਿਊਟੀ ਦੇ ਵਿੱਚ ਆਪਣੇ ਪਰਿਵਾਰਾਂ ਨੂੰ ਛੱਡ ਕੇ ਜਿਹੜੀ ਡਿਊਟੀ ਹੈ ਉਹ ਨਿਭਾਉਂਦੇ ਨੇ ਪੁਲਿਸ ਅਫਸਰ। ਤੇ ਅੱਜ ਇਹ ਜਿਹੜੇ ਛੋਟੇ-ਛੋਟੇ ਬੱਚੇ ਤੁਸੀਂ ਦੇਖ ਰਹੇ ਹੋ, ਇਹ ਅੱਜ ਥਾਣੇ ਦੇ ਵਿੱਚ ਪਹੁੰਚੇ ਨੇ। ਇਸ ਸਮੇਂ ਮਾਡਲ ਟਾਊਨ ਥਾਣੇ ਦੇ ਵਿੱਚ ਮੌਜੂਦ ਆ, ਜਿੱਥੇ ਬੱਚੇ ਜਿਹੜੇ ਨੇ ਉਹ ਪੁਲਿਸ ਵਾਲਿਆਂ ਦਾ ਧੰਨਵਾਦ ਕਰਨ ਦੇ ਲਈ ਪਹੁੰਚੇ ਆ। ਇਹਨਾਂ ਨਾਲ ਜਿਹੜੇ ਇਹਨਾਂ ਦੇ ਅਧਿਆਪਕ ਨੇ ਉਹ ਮੌਜੂਦ ਹੈ। ਮੈਡਮ, ਕਿਵੇਂ ਦੇਖਦੇ ਹੋ, ਕੀ ਨਾਮ ਕੀ ਤੁਹਾਡਾ ਸਭ ਤੋਂ ਪਹਿਲਾਂ?
ਮੇਰਾ ਨਾਮ ਹਰਪ੍ਰੀਤ ਕੌਰ ਹੈ ਜੀ। ਮੈਂ ਮਾਡਲ ਟਾਊਨ ਕਿਡਸ ਦੀ ਕਿੱਡੀ ਕਲੱਬ 'ਚ ਕੋਆਰਡੀਨੇਟਰ ਦੀ ਪੋਸਟ ਤੇ ਕੰਮ ਕਰਦੀ ਹਾਂ ਤੇ ਅੱਜ ਅਸੀਂ ਆਪਣੇ ਛੋਟੇ-ਛੋਟੇ ਬੱਚਿਆਂ ਦੇ ਰਾਹੀਂ ਇਹ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਇਹਨਾਂ ਨੂੰ ਮੁੜ ਤੋਂ ਹੀ ਇੱਕ ਚੀਜ਼ ਸਿਖਾਈ ਜਾਵੇ ਕਿ ਪੁਲਿਸ ਦਾ ਔਰ ਸਾਡੇ ਦੇਸ਼ ਦੇ ਲਈ ਕੀ ਇਹਨਾਂ ਦੀ ਡਿਊਟੀਆਂ ਨੇ ਤੇ ਕਿੱਦਾਂ ਇਹ ਆਪਣਾ ਫਰਜ਼ ਨਿਭਾਉਂਦੇ ਨੇ ਆਪਣੇ ਪਰਿਵਾਰਾਂ ਤੋਂ ਦੂਰ ਰਹਿ ਕੇ, ਆਪਣੇ ਪਰਿਵਾਰਾਂ ਦੀ ਛੱਡ ਕੇ ਪਹਿਲੇ ਸਾਡੇ ਪਰਿਵਾਰਾਂ ਦੀ ਸਿਕਿਉਰਿਟੀ ਲਈ ਕਿੱਦਾਂ ਕੰਮ ਕਰਦੇ ਨੇ।
ਅਕਸਰ ਹੀ ਜਿਹੜੇ ਛੋਟੇ ਬੱਚੇ ਹੈ, ਇੱਕ ਹੁੰਦਾ ਕਿ ਇਹਨਾਂ ਦੇ ਮਨ 'ਚ ਡਰ ਹੁੰਦਾ ਪੁਲਿਸ ਨੂੰ ਲੈ ਕੇ, ਲੱਗਦਾ ਵੀ ਅੱਜ ਜਿਵੇਂ ਪਹੁੰਚੇ ਆ ਅਵੇਅਰ ਹੋਣਗੇ ਥੋੜਾ ਬੱਚੇ?
ਬਿਲਕੁਲ ਬਿਲਕੁਲ ਸਰ, ਕਿਉਂਕਿ ਅਸੀਂ ਬੱਚਿਆਂ ਨੂੰ ਵੀ ਇਹ ਸਿਖਾਉਂਦੇ ਹਾਂ ਕਿ ਅਗਰ ਕੋਈ ਗਲਤ ਕੰਮ ਕਰ ਰਿਹਾ ਤਾਂ ਸਾਨੂੰ we should inform the police. ਤਾਂ ਉਹਨਾਂ ਨੂੰ ਇਹ ਚੀਜ਼ ਪਤਾ ਲਗਾਉਣ ਦੇ ਲਈ ਬਹੁਤ ਜ਼ਰੂਰੀ ਹੈ ਉਪਰਾਲਾ ਕਰਨਾ ਕਿ ਉਹਨਾਂ ਨੂੰ ਪਤਾ ਲੱਗੇ ਕਿ ਸਾਡੀਆਂ ਡਿਊਟੀਆਂ ਕੀ ਨੇ, ਸਾਡੇ ਰਾਈਟਸ ਕੀ ਨੇ, ਉਹਨਾਂ ਦੀਆਂ ਡਿਊਟੀਆਂ ਕੀ ਨੇ, ਅਸੀਂ ਕਿਹੜੀ ਚੀਜ਼ ਦੇ ਲਈ ਕਿੱਦਾਂ ਬੋਲਣਾ ਹੈ, ਕਿਹੜੀ ਚੀਜ਼ ਨੂੰ ਮੁੱਖ ਰੱਖ ਕੇ ਉਹਨਾਂ ਦੇ ਅੱਗੇ ਜਾਣਾ, ਮਤਲਬ ਉਹਨਾਂ ਦੇ ਦਿਲਾਂ 'ਚੋਂ ਡਰ ਕੱਢਣ ਦੀ ਜ਼ਰੂਰਤ ਹੈ ਆਪਾਂ ਨੂੰ।
15 ਅਗਸਤ ਨੂੰ ਜਿਹੜਾ ਹੈਗਾ ਮੱਦੇਨਜ਼ਰ ਰੱਖਦੇ ਹੋਏ ਇਹ ਖਾਸ ਜਿਹੜਾ ਉਪਰਾਲਾ ਕੀਤਾ ਗਿਆ।
ਸਰ, ਇਹ ਉਪਰਾਲਾ ਇਸ ਕਰਕੇ ਕੀਤਾ ਗਿਆ ਤਾਂ ਕਿ ਬੱਚਿਆਂ ਨੂੰ ਇਹ ਪਤਾ ਲੱਗੇ ਕਿ ਇਹ ਜਿਹੜੀ ਸਾਡੀ ਆਜ਼ਾਦੀ ਹੈ, ਇਸ ਦਾ ਮੁੱਲ ਕੀ ਹੈ, ਇਹ ਆਪਾਂ ਨੂੰ ਕਿੱਦਾਂ ਮਿਲੀ ਹੈ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਆਪਣੇ ਦੇਸ਼ ਦੇ ਲਈ ਇਸ ਤਰ੍ਹਾਂ ਦਾ ਹੀ ਕੁਝ ਕੰਮ ਕਰਨ ਦੀ ਜਜ਼ਬਾ ਰੱਖਣ।
ਤਾਂ ਇਸ ਸਮੇਂ ਜਿਹੜੇ ਸਾਡੇ ਜਿਹੜੇ ਥਾਣਾ ਇੰਚਾਰਜ ਨੇ ਉਹ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਜਿਹੜੇ ਡਿਊਟੀ ਉੱਤੇ ਮੌਕੇ ਤੇ ਮੌਜੂਦ ਜਿਹੜੇ ਅਫਸਰ ਆ ਉਹ ਮੌਜੂਦ ਨੇ, ਸਾਡੇ ਨਾਲ ਗੱਲਬਾਤ ਕਰਦੇ। ਸਰ, ਕਿਵੇਂ ਵੇਖਦੇ ਹੋ ਜਿਹੜੇ ਅੱਜ ਬੱਚੇ ਛੋਟੇ ਛੋਟੇ ਅੱਜ ਇੱਥੇ ਪਹੁੰਚੇ ਆ ਇਹਨਾਂ ਨੂੰ?
ਬਹੁਤ ਵਧੀਆ ਲੱਗਿਆ ਤੇ ਬੱਚੇ ਤਾਂ ਦੇਸ਼ ਦਾ ਭਵਿੱਖ ਹੁੰਦੇ ਨੇ ਤੇ ਭਵਿੱਖ ਜੇ ਨਹੀਂ ਵਧੀਆ ਹੋਊਗੀ, ਦੇਸ਼ ਦੀ ਵੀ ਨਹੀਂ ਵਧੀਆ ਹੋਊਗੀ। ਜੋ ਬੱਚੇ ਤੁਸੀਂ ਅੱਜ ਲਿਆਏ ਹੋ ਚੌਂਕੀ ਦੇ ਵਿੱਚ, ਇਹ ਬਹੁਤ ਵਧੀਆ ਉਪਰਾਲਾ।
ਬੱਚਿਆਂ ਨੂੰ ਕਹਿੰਦੇ ਨਾ ਅਕਸਰ ਜਦ ਅਸੀਂ ਖੜੇ ਹੁੰਦੇ ਹਾਂ ਕਿਤੇ ਨਾਕੇ ਨੂਕੇ ਤੇ, ਛੋਟੇ ਬੱਚੇ ਜਾਂਦੇ ਨੇ ਆਪਣੇ ਪੇਰੈਂਟਸ ਦੇ ਨਾਲ, ਉਹ ਪੁਲਿਸ ਬਤਾਊਂ ਉਨਕੋ ਪਕੜ ਕੇ ਲੈ ਜਾਏਗੀ। ਜਾਣੀ ਕਿ ਬੱਚਿਆਂ ਨੂੰ ਛੋਟੇ ਹੁੰਦੇ ਹੀ ਡਰ ਪਾਉਣ ਲੱਗ ਜਾਂਦੇ ਨੇ ਪੁਲਿਸ ਦਾ।
ਕਿਵੇਂ ਲੱਗਦਾ ਜਿਵੇਂ ਅੱਜ ਪਹੁੰਚੇ, ਕਿਉਂਕਿ ਅਕਸਰ ਹੀ ਕਹਿੰਦੇ ਨੇ ਵੀ ਜਿਵੇਂ ਤੁਸੀਂ ਦੱਸ ਰਹੇ ਹੋ ਡਰ ਪਾਇਆ ਜਾਂਦਾ ਹੈ, ਤਾਂ ਲੱਗਦਾ ਵੀ ਜਿਵੇਂ ਬੱਚੇ ਅੱਜ ਪਹੁੰਚੇ ਨੇ ਤਾਂ ਪੁਲਿਸ ਨਾਲ ਥੋੜਾ ਜਿਹਾ ਉਹ ਹੋਏਗਾ, ਅਵੇਅਰ ਹੋਣਗੇ ਬੱਚੇ ਲੈ ਕੇ?
ਤੇ ਹਾਂ, ਅਵੇਅਰ ਹੋਣਗੇ। ਅੱਜ ਤੁਸੀਂ ਲੈ ਕੇ ਆਏ ਇਹਨੂੰ, ਇਹਨਾਂ ਨੂੰ ਦੇਖਿਆ ਸਾਡਾ ਵੀ ਬਹੁਤ ਵਧੀਆ ਵੀ ਪੁਲਿਸ ਖਾਣ ਪੀਣ ਨੂੰ ਵੀ ਦਿੰਦੀ ਹੈ, ਹਨਾ, ਵਧੀਆ ਉਹ ਹੈ ਸਾਰੀ ਕੁਝ ਪਤਾ ਲੱਗਿਆ ਨਾ ਬੱਚਿਆਂ ਨੂੰ ਵੀ ਇਹੋ ਜਿਹੀ ਕੋਈ ਮਾੜੀ ਨਹੀਂ ਹੁੰਦੀ, ਪੁਲਿਸ ਪਕੜ ਕੇ ਲੈ ਜਾਏਗੀ। ਪੁਲਿਸ ਇੱਕ ਤਰ੍ਹਾਂ ਦੋਸਤ ਹੈ ਨਾ, ਇਹਨਾਂ ਨੂੰ ਪਤਾ ਦੋਸਤ ਦੋਸਤ ਕੀ ਤਰ੍ਹਾਂ ਮਿਲੇ ਆ ਪੁਲਿਸ। ਇਹਨਾਂ ਨੂੰ ਬੱਚਿਆਂ ਨੂੰ ਪਤਾ ਲੱਗਿਆ ਵੀ ਪੁਲਿਸ ਦੋਸਤ ਹੈ, पकड़ के नहीं लेके जाएगी, तो पुलिस से डरना नहीं चाहिए, ये हमारी हेल्प करेंगे। मैंने बताया ना भी हेल्प करेंगे आपकी, ठीक है ना। जब किसी को लोड़, किसी को ज़रूरत होगी हमारी, हम दिन रात 24 घंटे उनकी सेवा, उन्होंने सेवा ਲਈ ਹਾਜ਼ਰ ਹਾਂ।
ਨਸ਼ੇ ਦਾ ਲੈ ਕੇ ਇੱਕ ਬੜਾ ਚੱਲ ਰਿਹਾ ਪੰਜਾਬ ਦੇ ਵਿੱਚ, ਨਸ਼ੇ ਦਾ ਜਿਹੜਾ ਦੌਰ ਹੈ, ਲੱਗਦਾ ਵੀ ਜਿਵੇਂ ਬੱਚੇ ਇਹੋ ਜਿਹੇ ਪੁਲਿਸ ਰਿਗਾਰਡਿੰਗ ਅਵੇਅਰ ਹੋਣਗੇ ਤਾਂ ਉਹ ਨਸ਼ੇ ਨੂੰ ਵੀ ਜਲਦੀ ਠੱਲ ਪਾਈ ਜਾ ਸਕਦੀ ਹੈ?
ਦੇਖੋ ਜੀ, ਇਹ ਤਾਂ ਹਜੇ ਛੋਟੇ ਛੋਟੇ ਬੱਚੇ ਨੇ, ਇਹਨਾਂ ਨੂੰ ਤਾਂ ਹਜੇ ਪਤਾ ਨਹੀਂ ਆ ਨਸ਼ੇ ਬਾਰੇ, ਪਰ ਕਰ ਰਹੇ ਨੇ ਸਾਡੀ ਸਰਕਾਰਾਂ, ਸਾਡੇ ਅਫਸਰ ਸਾਹਿਬਾਨ ਲੱਗੇ ਪਏ ਹਾਂ ਅਸੀਂ ਤੇ ਕਰਾਂਗੇ, ਕੋਸ਼ਿਸ਼ ਕਰ ਰਹੇ ਹੌਲੀ ਹੌਲੀ ਖਤਮ ਹੋ ਜਾਵੇ ਨਸ਼ਾ।
ਧੰਨਵਾਦ। ਇਹ ਜਿਹੜੇ ਸਨ ਮੌਕੇ ਦੇ ਉੱਤੇ ਮੌਜੂਦ ਅਫਸਰ ਸਨ। ਜਦੋਂ ਬੱਚੇ ਉਰੇ ਪਹੁੰਚਦੇ ਨੇ ਤਾਂ ਇੱਕ ਅਲੱਗ ਹੀ ਜਿਹੜਾ ਮਾਹੌਲ ਹੈ ਉਹ ਥਾਣੇ ਦੇ ਵਿੱਚ ਵੇਖਣ ਨੂੰ ਮਿਲਦਾ ਹੈ, ਕਿਉਂਕਿ ਜ਼ਿਆਦਾਤਰ ਜਿਹੜੇ ਘਰ ਦੇ ਨੇ ਉਹ ਬੱਚਿਆਂ ਦੇ ਮਨ ਦੇ ਵਿਚਕਾਰ ਇੱਕ ਡਰ ਪਾ ਦਿੰਦੇ ਨੇ ਕਿ ਜੇਕਰ ਤੁਸੀਂ ਕੋਈ ਗਲਤ ਕੰਮ ਕਰੋਗੇ ਜਾਂ ਸ਼ਰਾਰਤ ਕਰੋਗੇ ਤਾਂ ਤੁਹਾਨੂੰ ਪੁਲਿਸ ਨੂੰ ਫੜਾ ਦਿੱਤਾ ਜਾਵੇਗਾ। ਪਰ ਜਿਹੜੇ ਅੱਜ ਉਰੇ ਜਿਹੜਾ ਮਾਹੌਲ ਹੈ ਉਹ ਅਲੱਗ ਹੀ ਵੇਖਣ ਨੂੰ ਮਿਲ ਰਿਹਾ ਹੈ। ਛੋਟੇ ਬੱਚੇ ਥਾਣੇ ਪਹੁੰਚੇ ਨੇ, ਉਹ ਵੀ ਪੁਲਿਸ ਵਾਲਿਆਂ ਦਾ ਧੰਨਵਾਦ ਕਰਨ ਲਈ, ਜਿਹੜੇ ਆਪਣੇ ਪਰਿਵਾਰਾਂ ਨੂੰ ਛੱਡ ਕੇ ਪੂਰੇ ਡਿਊਟੀ ਨਿਭਾ ਰਹੇ ਨੇ ਅਤੇ ਲੰਬੇ ਸਮੇਂ ਤੋਂ ਜਿਹੜਾ ਇਹ ਜਿਹੜੀ ਲੋਕਾਂ ਦੀ ਸੁਰੱਖਿਆ ਦੇ ਵਿੱਚ ਲੱਗੇ ਹੋਏ ਨੇ। ਪਟਿਆਲਾ ਤੋਂ ਪ੍ਰਭਸਿਮਰਨ ਸਿੰਘ ਦੀ ਰਿਪੋਰਟ, ਕੈਮਰਾ ਪਰਸਨ ਮਨਿੰਦਰ ਦੇ ਨਾਲ the unmute.